ਇਹ ਸਾਡੀ ਰਾਜਸਾਸੀ ਖਾਣੇ ਦੀ ਗੁੱਸ ਨੂੰ ਲੈਂਡ ਆਰਡਰ ਕੰਟਰੋਲ ਕਰਨ ਦੇ ਵਿੱਚ ਬਹੁਤ ਕਮੀ ਸਪਰਤਾਂ ਦੀ ਆ ਕਿਉਂਕਿ ਇਹ ਬੜਾ ਮੈਲੋਰੀਅਸ ਗਿਆ ਗਿਆ ਇਹਨਾਂ ਨੇ ਸਭ ਤੋਂ ਪਹਿਲਾਂ ਰਣਜੀਤ ਐਵੇਨਿਊ ਦੇ ਵਿੱਚ ਇੱਕ ਵਾਅਦਾ ਕੀਤੀ ਸੀ ਲੁੱਟਣ ਦੀ ਨੀਅਤ ਨਾਲ ਕਿਸੇ ਕੋਈ ਕੰਦਲ ਚਲਾਈ ਸੀ 99 ਨੰਬਰ ਮਕਦਮਾ ਥਾਣੇ ਦੀ ਜੇ ਦੇ ਅੰਦਰ ਦਰਜਿਆ ਇਸ ਤੋਂ ਇਲਾਵਾ ਇਹਦੇ ਵਿੱਚ ਇੱਕ ਕਰਨਦੀਪ ਸਿੰਘ ਆ ਉਹਦੇ ਤੇ ਪੈਸੇ ਲੈ ਕੇ ਕਤਲ ਕਰਨ ਦਾ ਥਾਣੇ ਅਜਨਾਲੇ ਦੇ ਵਿੱਚ ਦੋਮ ਕਰਨੇ ਦਰਜਾ 136 ਨੰਬਰ ਮਕਦਮਾ ਵਾ ਜਿਹਦੇ ਵਿੱਚ ਇਹਨਾਂ ਨੇ 1 17 ਸਾਲ ਦਾ ਮੁੰਡਾ ਲਵ ਮੈਰਿਜ ਕਰਾਈ ਸੀ ਉਹਨੇ ਤੇ ਕਿਸੇ ਦੇ ਕਹਿਣ ਦੇ ਉਹਨੂੰ ਇਹਨਾਂ ਨੇ ਮਰਡਰ ਕੀਤਾ ਸੀ ਕਿਡਨੈਪ ਕੀਤਾ ਪਹਿਲਾਂ ਫਿਰ ਉਹਨੂੰ ਮਰਡਰ ਕੀਤਾ ਸੀ ਉਸ ਕੇਸ ਦੇ ਵਿੱਚ ਇਹ ਕੇ ਤੇ ਇੱਕ ਦਾ ਸਾਥੀ ਗਗਨ ਜਿਹੜਾ ਉਹ ਯੋ ਆ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਪਹਿਲਾਂ 2017 ਦੇ ਵਿੱਚ ਮਰਡਰ ਕੀਤਾ ਸੀ ਰਜਨਾਲੇ ਇੱਕ ਉਹਦੇ ਵਿੱਚ 182 ਨੰਬਰ ਮਕਰਬਾ ਅਰਜਿਆ 2017 ਦਾ ਕਤਲ ਦਾ ਪੁਲਿਸ ਸਟੇਸ਼ਨ ਅਜਨਾਲੇ ਦੇ ਵਿੱਚ ਉਹਦੇ ਵਿੱਚ ਵੀ ਇਹ ਕਰਨਦੀਪ ਤੇ ਗਗਨ ਭਗੌੜੇ ਆ ਇਸ ਤੋਂ ਇਲਾਵਾ ਹੁਣੇ ਜਿੰਨ ਪਰਸੂ ਅਸੀਂ ਰਾਤ ਫੜਿਆ ਇੱਕ ਜਨ ਕਾਰ ਦੇ ਵਿੱਚ ਛਿਏ ਜਾਣੇ ਪਿਸਤਲਾਂ ਨਾਲ ਲੈਸ ਹੋ ਕੇ ਕਿਸੇ ਲੁੱਟਖੋ ਦੀ ਵਾਰਦਾਤ ਨੂੰ ਇਨਸਾਮ ਦੇਣ ਲਈ ਰੈਕੀ ਕਰ ਰਿਹਾ ਸੀਗੇ ਇਸ ਤੋਂ ਪਹਿਲਾਂ ਇਹਨਾਂ ਨੇ ਅਜਨਾਲੇ ਤੋਂ ਇੱਕ ਮੋਟਰਸਾਈਕਲ ਵੀ ਖੋ ਕੇ ਜਾਂ ਚੋਰੀ ਕਰਕੇ ਲਿਆਂਦਾ ਵਾ ਜਿਹੜਾ ਇੱਥੇ ਵਕਤਨਾ ਸੀ ਇਹਨਾਂ ਨੇ ਵਾਰਦਾਤ ਦੇ ਵਿੱਚ ਤੇ ਉਦੋਂ ਸਾਡੀ ਪੁਲਿਸ ਰਾਤ ਕਾਕੇ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਗੱਡੀ ਘੁੰਮਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਮਸ਼ੱਕਤ ਦੇ ਨਾਲ ਸਾਡੀ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਆੜੇ ਇੱਕ ਪਿਸਤੌਲ 315 ਬੋਰ ਤੇ ਜਿੰਦਾ ਰੌਂਦਾ ਇੱਕ 에ਅਰ ਸ਼ਾਟਅਰ ਗਨ ਤੇ ਇੱਕ ਜਿਹੜਾ ਹੈਗਾ ਵਾ ਫਟਾਉਣਾ ਪਿਸਤੌਲ ਇਹਨਾਂ ਤੋਂ ਬਰਾਮਦ ਹੋਇਆ ਇਸ ਤੋਂ ਇਲਾਵਾ ਇਹਨਾਂ ਨੂੰ ਆ ਜਿਹੜੇ ਪੰਜ ਟਾਈਪ ਹੁੰਦੇ ਆ ਕਲਾਈ ਦੇ ਵਿੱਚ ਪਾਈਦੇ ਆ ਲੋਹੇ ਦੇ ਇਹ ਮਿਲੇ ਆ ਇਸ ਤੋਂ ਇਲਾਵਾ ਇਹਨਾਂ ਨੂੰ 6 ਮੋਬਾਈਲ ਬਰਾਮਦ ਕੀਤੇ ਆ ਇੱਕ ਜਨ ਗੱਡੀ ਪ੍ਰਾਪਤ ਕੀਤੀ ਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕੋਈ ਵੱਡੀ ਵਾਰਦਾਤ ਜਿਹੜੀ ਹੀ ਇਹਨਾਂ ਨੇ ਕਰਨੀ ਸੀ ਉਹਦੇ ਤੋਂ ਪਛਾਣ ਹੋ ਗਿਆ ਵਾ ਤੇ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਦੇ ਉੱਤੇ ਲਿਆ ਕੇ ਪੁੱਛਗਿੱਛ ਕਰ ਰਹੇ ਆ ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਹੋਣਗੀਆਂ ਉਹ ਅਸੀਂ ਸਫਾ ਮਿਸਲ ਤੇ ਲਿਆ ਕੇ ਉਹਨਾਂ ਸਾਰੇ ਥਾਣਿਆਂ ਨੂੰ ਸੂਚਿਤ ਕਰਾਂਗੇ ਤੇ ਜਿਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪੈਸੀਗੀ। ਪਰ ਇਹ ਫਿਲਹਾਲ ਥਾਣੇ ਅਜਨਾਲੇ ਦੇ ਤੇ ਰੰਗੀਦੇਵਾਲੇ ਮਕਦਮੇ ਦੇ ਵਿੱਚ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਪੈਣੀ ਹੈ। ਸਰ ਇਹ ਆਲਰੇਡੀ ਬੰਦੇ ਜੁਰਾਇਮ ਪੇਸ਼ਾ ਨੇ ਉਮਰਾਂ ਤੋਂ ਬਹੁਤ ਘੱਟ ਲੱਗ ਰਹੇ ਨੇ। ਮਤਲਬ ਕੀ ਬੈਕਗ੍ਰਾਉਂਡ ਕੀ ਇਸ ਇਹਨਾਂ ਦਾ ਤੁਹਾਨੂੰ ਦੱਸ ਹੀ ਦਿੱਤੇ ਜਿਹੜੇ ਮਕਦਮੇ ਜਿਦੇ ਵਿੱਚ ਕਰਨ ਨਦੀਪ ਸਿੰਘ ਜਿਹੜਾ ਵਾ ਤੇ ਇੱਕ ਜਗਨ ਜਿਹੜਾ ਵਾ ਉਹ ਕਤਲ ਦੇ ਕੇਸਾਂ ਦੇ ਵਿੱਚ ਭਗੋੜਿਆ ਤੇ ਇਥੋਂ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਜਿਹੜੀ ਹੈਗੀ ਆ ਨੀਤੀ ਉਹ ਅਪਰਾਧ ਦੇ ਵਿੱਚ ਕਿੰਨੀ ਕੁ ਲੱਗੀ ਹੋਈ ਆ। ਸਰ ਇਹ ਕੁ ਸਪੈਸ਼ਲਰ ਵੀ ਹੈ ਕਿ ਸਪੈਸ਼ਲਰ ਲੈ ਕੇ ਵੀ ਜਿਹੜਾ ਮਨੂ ਜਨਾਲੇ ਸਾਡੇ ਤੋਂ ਪਤਾ ਲੱਗਾ ਵੀ ਜਿਹੜਾ ਲਵ ਮੈਰਿਜ ਵਾਲਾ ਮੁੰਡਾ ਇਹਨਾਂ ਨੇ ਮਾਰਿਆ ਉਹ ਇਹਨਾਂ ਨੇ ਇਸੇ ਤੱਕਰ ਚ ਮਾਰਿਆ ਸੀ ਸਰ ਡਿਊਰੀ ਇਨਵੈਸਟੀਗੇਸ਼ਨ ਹੋ ਰਹੀ ਖਲਾਸੇ ਦੀ ਸੰਭਾਵਨਾ ਬਿਲਕੁਲ ਜੀ ਇਹਨਾਂ ਦਾ ਰਿਮਾਂਡ ਹੈ 16 ਤਰੀਕ ਤੱਕ ਇਹਨਾਂ ਨੂੰ ਪੂਰੀ ਡੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਜਿਹੜੀਆਂ ਹੋਰ ਵੀ ਇਲਾਕੇ ਚ ਵਾਰਦਾਤਾਂ ਕੀਤੀਆਂ ਹੋਣਗੀਆਂ ਉਹ ਵੀ ਸਾਰੀਆਂ ਟ੍ਰੇਸ ਕਰਾਂਗੇ ਕੱਲ ਇਹਨਾਂ ਨੂੰ ਅਸੀਂ ਸੀਆਈਏ ਵੀ ਲੈ ਕੇ ਜਾ ਰਹੇ ਆ ਤੇ ਬਾਕੀ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਜਗਾਵਾ ਲੋਕਾਂ ਨੇ ਸੁੱਖ ਦਾ ਸਾਹ ਲਿਆ ਵਾ ਸਰ ਜਿਹੜੀ ਜੈਨ ਗੱਡੀ ਆ ਉਹ ਇਹਨਾਂ ਦੀ ਆਪਣੀ ਕੋ ਚੋਰੀ ਦੀ ਪਾਈ ਗਈ ਆ ਉਹ ਚਿੱਠੀ ਲਿਖਦੀ ਆ ਆਰਟੀਆ ਆਫਿਸ ਨੂੰ ਪਤਾ ਲੱਗੂਗਾ ਵੀ ਉਹ ਗਲਤੀ ਆ ਕਿ ਠੀਕ ਆ ਡੂਰਿੰਗ ਇਨਵੈਸਟੀਗੇਸ਼ਨ ਥੈਂਕ ਯੂ ਸਰ